ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਲਹਿਣਾ ਨਾਨਕ ਕਾ ਗਹਿਣਾ ਹੋਣ ਦਾ ਖਿਤਾਬ ਹਾਸਲ ਹੈ, ਜਿਨ੍ਹਾਂ ਦਾ ਸਮੁੱਚਾ ਜੀਵਨ ਇੱਕ ਸੇਵਕ ਹੋਣ ਦੀ ਪਰਿਭਾਸ਼ਾ ਬਿਆਨ ਕਰਦਾ ਹੈ, ਜਿਨ੍ਹਾਂ ਦੇ ਜੀਵਨ ਵਿੱਚ ਸਿੱਖੀ ਵਾਸਤੇ ਕੀਤੇ ਹੋਏ ਉਪਰਾਲੇ ਸ਼ਲਾਘਾਯੋਗ ਤੇ ਅਤਿ ਵਡਮੁੱਲੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ ਮੱਤੇ ਦੀ ਸਰਾਂ ਵਿਖੇ। ਪਿਤਾ ਫੇਰੂ ਮੱਲ, ਮਾਤਾ ਦਇਆ ਕੌਰ ਜੀ ਦੀ ਕੁੱਖ ਨੂੰ ਭਾਗ ਲੱਗੇ, ਹਜ਼ੂਰ ਦਾ ਪ੍ਰਕਾਸ਼ ਹੁੰਦਾ। ਨਾਮ ਪਰਿਵਾਰ ਨੇ ਭਾਈ ਲਹਿਣਾ ਰੱਖਿਆ, ਉਹ ਭਾਈ ਲਹਿਣਾ ਜਿਹੜਾ ਪਿਤਾ ਦੇ ਵਾਂਗ ਦੇਵੀ ਦਾ ਪੁਜਾਰੀ ਸੀ, ਦੇਵੀ ਦੇ ਦਰਸ਼ਨਾਂ ਵਾਸਤੇ ਜਥੇ ਲੈ ਕੇ ਜਾਣੇ ਤੇ ਜਥੇ ਦੀ ਅਗਵਾਈ ਆਪ ਕਰਨੀ। ਕਿੰਨੀ ਵਾਰ ਦੇਵੀ ਦੇ ਦਰਸ਼ਨਾਂ ਵਾਸਤੇ ਗਏ, ਕਿੰਨੀ ਵਾਰ ਉੱਥੇ ਜਾ ਕੇ ਭਗਤੀ ਕੀਤੀ, ਧਰਮ ਦੀ ਦੁਨੀਆ ਵਿੱਚ ਅੱਗੇ ਵੱਧਦੇ ਗਏ, ਪਰ ਜ਼ਿੰਦਗੀ ਵਿੱਚ ਗੁਰੂ ਦੀ ਪ੍ਰਾਪਤੀ ਨਾ ਹੋਣ ਕਰਕੇ ਜਿਹੜਾ ਲਹਿਣਾ ਪ੍ਰਾਪਤ ਹੋਣਾ ਚਾਹੀਦਾ ਸੀ ਉਹ ਭਾਈ ਲਹਿਣੇ ਨੂੰ ਹੋਇਆ ਨਾ। ਇੱਕ ਦਿਨ ਵਾਪਸ ਪਰਤਦੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਜਗਤ ਗੁਰੂ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਮਿਲਾਪ ਹੁੰਦਾ ਤੇ ਜਿਸ ਨੂੰ ਭਾਈ ਗੁਰਦਾਸ ਜੀ ਜ਼ਿਕਰ ਕਰਕੇ ਆਖਦੇ ਨੇ ਵੀ ਜਦੋਂ ਸਰੀਰ ਕਰਕੇ, ਮਨ ਕਰਕੇ ਗੁਰੂ ਦੇ ਦਰਸ਼ਨ ਹੋਣ ਤੇ ਜੀਵਨ ਦੇ ਵਿੱਚ ਕੀ ਬਦਲਾਵ ਆਉਂਦਾ, ਫਿਰ ਸੁੱਧ ਬੁੱਧ ਗਵਾਚ ਜਾਂਦੀ ਹੈ, ਆਪਣਾ ਗਿਆਨ ਮੁੱਕ ਜਾਂਦਾ ਹੈ, ਹੋਰਨਾਂ ਦਰਾਂ ਦੀ ਆਸ ਲੱਥ ਜਾਂਦੀ ਹੈ। ਇਸੇ ਤਰ੍ਹਾਂ ਦੇਵੀ ਨੂੰ ਛੱਡ ਕੇ, ਦੇਵੀ ਦੇ ਦਰਸ਼ਨਾਂ ਨੂੰ ਛੱਡ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਿੱਖ ਬਣੇ, ਕਿਉਂਕਿ ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਤੇ ਉਹ ਪਾਤਸ਼ਾਹ ਜਿਨ੍ਹਾਂ ਨੇ ਸਾਰੀ ਉਮਰ ਇਸ ਗੱਲ ਦੀ ਵਿਆਖਿਆ ਕੀਤੀ ਵੀ ਜੇ ਸੱਚਮੁੱਚ ਹੀ ਗੁਰੂ ਦੇ ਦਰ ਤੇ ਪ੍ਰਵਾਨ ਹੋਣਾ ਹੋਵੇ ਜੇ ਗੁਰੂ ਘਰ ਦੀ ਬਖਸ਼ਿਸ਼ ਦੇ ਪਾਤਰ ਬਣਨਾ ਹੋਵੇ ਤੇ ਜੇ ਸੇਵਾ ਕਰਨੀ ਹੋਵੇ ਤੇ ਸੇਵਾ ਕਰਨ ਦਾ ਤਰੀਕਾ ਕੀ ਹੈ, ਵਿਧੀ ਕੀ ਹੈ? ਕਿਉਂਕਿ ਬਾਣੀ ਆਖਦੀ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੈ। ਜੇ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਚਾਹੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਮਰੀ ਹੋਈ ਚੂਹੀ ਨੂੰ ਬਾਹਰ ਸੁੱਟਣ ਦੀ ਗੱਲ ਹੋਵੇ, ਕਿਉਂਕਿ ਦੋ ਪੁੱਤਰ ਸਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ। ਪਰ ਜਦੋਂ ਸੇਵਾ ਕਰਨ ਦੀ ਗੱਲ ਆਈ, ਕਸਵੱਟੀ ਤੇ ਖਰੇ ਉਤਰਨ ਦੀ ਗੱਲ ਆਈ, ਤੇ ਉੱਥੇ ਦੋਨੋਂ ਪੁੱਤਰਾਂ ਨੇ ਹਾਂ ਦਾ ਜਵਾਬ ਦੇਣ ਦੀ ਥਾਂ ਤੇ ਨਾ ਦੇ ਵਿੱਚ ਸਿਰ ਫੇਰਿਆ। ਪਰ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਜਿਹੜੇ ਉਸ ਸਮੇਂ ਤੱਕ ਭਾਈ ਲਹਿਣਾ ਜੀ ਸਨ, ਉਹ ਮਰੀ ਹੋਈ ਚੂਹੀ ਨੂੰ ਬਾਹਰ ਵੀ ਕੱਢਿਆ ਤੇ ਗੁਰੂ ਦਾ ਹੁਕਮ ਮੰਨ ਕੇ ਪ੍ਰਸੰਨ ਵੀ ਹੋਏ। ਸਮਾਂ ਆਇਆ, ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਖੇਤਾਂ ਦੇ ਵਿੱਚ ਕਿਰਤ ਕਰਦੇ ਤੇ ਜੇ ਸਮੇਂ ਭਾਈ ਲਹਿਣਾ ਜੀ ਨੂੰ ਇਹ ਹੁਕਮ ਕੀਤਾ ਵੀ ਇਹ ਝੋਨੇ ਦੇ ਖੇਤ ਵਿੱਚੋਂ ਕੱਢਿਆ ਹੋਇਆ ਕੱਖ ਹੈ, ਇਸ ਘਾਹ ਦੀ ਪੰਡ ਨੂੰ ਬਾਹਰ ਕੱਢ ਕੇ ਆਉਣਾ। ਹੁਣ ਸਾਰੇ ਜਾਣਦੇ ਆ ਝੋਨੇ ਦਾ ਖੇਤ ਹੋਵੇ ਤੇ ਜ਼ਮੀਨ ਤੇ ਚਿੱਕੜ ਹੋਵੇਗਾ, ਘਾਹ ਚਿੱਕੜ ਦੇ ਨਾਲ ਲਿਬੜਿਆ ਹੋਵੇਗਾ, ਪਰ ਕਿਸੇ ਚੀਜ਼ ਦੀ ਪਰਵਾਹ ਨਾ ਕੀਤੀ, ਸਿਰ ਤੇ ਚਿੱਕੜ ਦੇ ਨਾਲ ਭਰੀ ਹੋਈ ਪੰਡ ਚੁੱਕ ਕੇ ਖੇਤ ਦੇ ਵਿੱਚੋਂ ਬਾਹਰ ਸੁੱਟੀ। ਤੇ ਜਦੋਂ ਸਮਾਂ ਆਇਆ, ਹਜ਼ੂਰ ਨੇ ਪਰਖ ਲੈਣ ਵਾਸਤੇ ਇਹ ਬਚਨ ਕਹੇ ਇੱਕ ਮੁਰਦੇ ਸਰੀਰ ਨੂੰ ਲੈ ਕੇ ਵੀ ਮੁਰਦੇ ਨੂੰ ਖਾਣਾ ਆਰੰਭ ਕਰੋ। ਜਿੱਥੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਬੜੇ ਵਿਚਾਰਾਂ ਵਿੱਚ ਪਏ, ਬੜੀਆਂ ਦਲੀਲਾਂ ਦੇਣ ਲੱਗੇ, ਉੱਥੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਹੱਥ ਜੋੜ ਕੇ ਸਤਿਗੁਰੂ ਨੂੰ ਇੱਕ ਸਵਾਲ ਕੀਤਾ, ਸੱਚੇ ਪਾਤਸ਼ਾਹ ਖਾਣਾ ਸਿਰ ਵੱਲੋਂ ਹੈ ਕਿ ਪੈਰਾਂ ਵੱਲੋਂ ਆਰੰਭ ਕਰਾਂ? ਕਹਿਣ ਦਾ ਭਾਵ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਜਿਹੜਾ ਹੁਕਮ ਮੰਨ ਕੇ, ਜਿਹੜਾ ਭਾਣੇ ਵਿੱਚ ਰਹਿ ਕੇ ਸੱਚਮੁੱਚ ਹੀ ਸੇਵਾ ਕਮਾਉਂਦਾ, ਫਿਰ ਜਦੋਂ ਸੇਵਾ ਨੂੰ ਭਾਗ ਲੱਗਣ ਤੇ ਭੱਟ ਸਹਿਬਾਨਾਂ ਦੇ ਬੋਲ ਨੇ, ਉਹਨਾਂ ਨੇ ਆਖਿਆ ਜਿਹੜਾ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਦਰਸ਼ਨ ਕਰਦਾ ਆਪਣੇ ਪਾਪ ਕਟਵਾ ਲੈਂਦਾ।
ਜਿਹੜਾ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੀ ਕਿਰਪਾ ਦਾ ਪਾਤਰ ਬਣਦਾ ਹੈ, ਮਨ ਦੀ ਮੈਲ ਨੂੰ ਧੋ ਲੈਂਦਾ। ਜਿਹੜਾ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੀ ਬੰਦਗੀ ਕਰਦਾ, ਜ਼ਿੰਦਗੀ ਵਿੱਚੋਂ ਦੁੱਖਾਂ ਨੂੰ ਦੂਰ ਕਰ ਲੈਂਦਾ, ਤੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਦਰਸ਼ਨ ਕਰਨ ਦੇ ਨਾਲ ਆ ਜਨਮ ਤੇ ਮਰਨ ਦਾ ਖੌਫ ਵੀ ਪਰਮਾਤਮਾ ਕੱਟ ਦਿੰਦਾ। ਅਮਿਆ ਦ੍ਰਿਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ। ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ, ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਹੁਣ ਜਿੱਥੇ ਸੇਵਕ ਦੀ ਪਰਿਭਾਸ਼ਾ ਬਿਆਨ ਕੀਤੀ ਤੇ ਸਾਰੀ ਉਮਰ ਸੇਵਕ ਬਣ ਕੇ ਬਤੀਤ ਕੀਤੀ, ਤੇ ਇਹ ਗੱਲ ਸਮੁੱਚੀ ਕਾਇਨਾਤ ਨੂੰ ਸਮਝਾ ਦਿੱਤੀ ਵੀ ਜੇ ਸੱਚਮੁੱਚ ਲਹਿਣੇ ਤੋਂ ਅੰਗਦ ਬਣਨਾ ਨਾ, ਤੇ ਫਿਰ ਗੁਰੂ ਦੀ ਕਿਰਪਾ ਦੇ ਪਾਤਰ ਬਣ ਕੇ ਗੁਰੂ ਦੇ ਸੇਵਕ ਬਣੇ ਰਹੋ। ਅਹੰਕਾਰ ਨੂੰ, ਗੁਮਾਨ ਨੂੰ, ਹਉਮੈ ਨੂੰ ਛੱਡੋ ਤੇ ਕਰਮ ਕਾਂਡੀਆਂ ਦੀ ਪੂਜਾ, ਆ ਦੇਵੀ ਦੀ ਪੂਜਾ ਸਿੱਖ ਹੋ ਕੇ ਕਰਨੀ ਇਹ ਕੋਈ ਸ਼ੋਭ ਦੀ ਗੱਲ ਨਹੀਂ, ਕਿਉਂਕਿ ਸਤਿਗੁਰੂ ਜੀ ਦਾ ਪਾਵਨ ਫਰਮਾਨ ਆਪਾਂ ਆਸਾ ਕੀ ਵਾਰ ਪਾਵਨ ਬਾਣੀ ਵਿੱਚ ਪੜ੍ਹਦੇ ਹਾਂ। ਗੁਰੂ ਅੰਗਦ ਸਾਹਿਬ ਜੀ ਨੇ ਕਿਰਪਾ ਕੀਤੀ, ਕਹਿਣ ਲੱਗੇ ਆਪਣੇ ਆਪ ਨੂੰ ਗੁਰੂ ਦਾ ਪ੍ਰੇਮੀ ਅਖਵਾਉਣਾ, ਆਪਣੇ ਆਪ ਨੂੰ ਗੁਰੂ ਦਾ ਆਸ਼ਿਕ ਦੱਸਦਾ, ਆਪਣੇ ਆਪ ਨੂੰ ਆਖਦਾ ਜੀ ਮੇਰਾ ਬੜਾ ਪਿਆਰ ਹੈ ਗੁਰੂ ਦੇ ਨਾਲ। ਤੇ ਉਹਨਾਂ ਨੇ ਫਿਰ ਪਰਿਭਾਸ਼ਾ ਦਿੱਤੀ, ਭਾਈ ਪ੍ਰੇਮੀ ਜਾਂ ਆਸ਼ਿਕ ਉਹਨੂੰ ਨਹੀਂ ਕਿਹਾ ਜਾਂਦਾ ਜਿਹੜਾ ਦਰ ਦਰ ਦੇ ਨਾਲ ਜੁੜਿਆ ਫਿਰਦਾ ਰਵੇ। ਅਸਲ ਵਿੱਚ ਪ੍ਰੇਮੀ ਉਹ ਹੁੰਦਾ ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ। ਤੇ ਆਸਾ ਕੀ ਵਾਰ ਬਾਣੀ ਵਿੱਚ ਆਖਿਆ, ਏਕ ਨੇਹੀ ਆਸ਼ਿਕੀ ਦੂਜੈ ਲੱਗੈ ਜਾਏ। ਵੀ ਇਹ ਕਾਹਦਾ ਪ੍ਰੇਮ ਹੈ, ਇਹ ਕਾਹਦਾ ਧਰਮ ਹੈ, ਇਹ ਕਾਹਦੀ ਸਿੱਖੀ ਹੈ ਵੀ ਗੁਰੂ ਦੇ ਦਰ ਤੇ ਆ ਕੇ ਵੀ ਨੱਕ ਰਗੜਦਾ, ਕਿਸੇ ਕਬਰਾਂ ਤੇ ਜਾ ਕੇ ਵੀ ਮੱਥਾ ਟੇਕਦਾ। ਜੇ ਸੱਚਮੁੱਚ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਵਾਂਗ ਲਹਿਣੇ ਤੋਂ ਅੰਗਦ ਬਣਨਾ ਚਾਹੁੰਦਾ, ਮਨ ਦੇ ਵਿੱਚ ਭਾਵਨਾ ਲੈ ਕੇ ਆਇਆ, ਫਿਰ ਕੁਝ ਹੰਨੇ ਦੀ, ਕੁਝ ਬੰਨੇ ਦੀ, ਕੁਝ ਪਹਾੜਾਂ ਵਾਲੀ ਰੰਨੇ ਦੀ, ਇਹ ਸਾਰੀਆਂ ਆਸਾਵਾਂ ਲਾਹ ਕੇ ਆ ਤੇ ਗੁਰੂ ਦੇ ਦਰ ਤੇ ਆ ਕੇ ਕਿਹਾ ਕਰ, ਇਹ ਕਿਨੇਹੀ ਆਸ਼ਿਕੀ ਦੂਜੈ ਲੱਗੈ ਜਾਏ, ਨਾਨਕ ਆਸ਼ਿਕ ਕਾਂਢੀਐ ਸਦ ਹੀ ਰਹੈ ਸਮਾਏ। ਅਸਲ ਵਿੱਚ ਪ੍ਰੇਮੀ ਉਹ, ਅਸਲ ਵਿੱਚ ਆਸ਼ਿਕ ਉਹ ਜਿਹੜਾ ਇੱਕ ਦਾ ਹੋ ਕੇ ਰਹਿ ਜਾਵੇ, ਕਿਉਂਕਿ ਜਿਹੜੇ ਦਰ ਦਰ ਦੇ ਨਾਲ ਜੁੜਨ ਉਹਨਾਂ ਨੂੰ ਸੁਹਾਗਣ ਨਹੀਂ ਕਿਹਾ ਜਾਂਦਾ।
ਢੂੰਡੇਂਦੀਏ ਸੁਹਾਗ ਕੋ ਕੂਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ। ਤੇ ਜਿੰਨੀ ਮੁਸ਼ੱਕਤ ਦੇ ਨਾਲ, ਜਿੰਨੀ ਸੇਵਾ, ਜਿੰਨੀ ਘਾਲਣਾ ਘਾਲ ਕੇ ਗੁਰਤਾ ਗੱਦੀ ਪ੍ਰਾਪਤ ਹੋਈ, ਤੇ ਇਤਿਹਾਸ ਆਖਦਾ ਜਗਤ ਗੁਰੂ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ, ਜਿਨ੍ਹਾਂ ਨੇ ਜਗਤ ਜਲੰਦੇ ਦਾ ਉਧਾਰ ਕੀਤਾ, ਜਿਨ੍ਹਾਂ ਨੇ ਨੌ ਖੰਡ ਪ੍ਰਿਥਮੀ ਦਾ ਭ੍ਰਮਣ ਕੀਤਾ, ਜਿਨ੍ਹਾਂ ਨੇ ਮੱਕੇ ਦੇ ਵਿੱਚ ਜਾ ਕੇ ਉੱਥੇ ਵੀ ਸੱਚ ਦੀ ਗੱਲ ਕੀਤੀ, ਤੇ ਜਿਨ੍ਹਾਂ ਨੇ ਹਿੰਦੂਆਂ ਦੇ ਧਾਰਮਿਕ ਸਥਾਨਾਂ ਤੇ ਜਾ ਕੇ ਵੀ ਇੱਕ ਦੀ ਗੱਲ ਕਰਕੇ ਕਰਮ ਕਾਂਡਾਂ ਨੂੰ ਛੱਡਣ ਲਈ ਪ੍ਰੇਰ ਦਿੱਤਾ, ਉਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜੇ ਕਿਸੇ ਦੇ ਅੱਗੇ ਸਿਰ ਝੁਕਾਇਆ ਜਾਂ ਰੱਬ ਤੇ ਜਾਂ ਦੂਸਰੇ ਸਨ ਭਾਈ ਲਹਿਣਾ ਜੀ, ਕਿਉਂਕਿ ਆਪਾਂ ਬਚਨ ਪੜ੍ਹਦੇ ਹਾਂ, ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ, ਥਾਪਿਆ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਿਰਾਇਆ। ਆਪਣੇ ਜੀਵਨ ਕਾਲ ਵਿੱਚ ਭਾਈ ਲਹਿਣਾ ਜੀ ਦੇ ਸਿਰ ਤੇ ਗੁਰਿਆਈ ਦਾ ਛਤਰ ਸਤਿਗੁਰੂ ਜੀ ਨੇ ਝੁਲਾ ਕੇ ਇਹ ਗੱਲ ਦੱਸ ਦਿੱਤੀ ਵੀ ਭਾਵੇਂ ਦੁਨੀਆ ਦੇ ਲੋਕ ਚਾਹੇ ਸਮਾਜ ਦੇ ਵਿੱਚ ਕੋਈ ਦੁਨਿਆਵੀ ਰਾਜਗੱਦੀ ਤੇ ਬੈਠਾ ਹੋਵੇ ਤੇ ਚਾਹੇ ਕੋਈ ਧਰਮ ਦੀ ਦੁਨੀਆ ਦੇ ਵਿੱਚ ਆਪਣੀ ਧਰਮ ਦੀ ਗੱਦੀ ਦੀ ਗੱਲ ਕਰੇ, ਉਹ ਆਖਦਾ ਵੀ ਮੇਰੇ ਜਾਣ ਤੋਂ ਬਾਅਦ ਗੱਦੀ ਦਾ ਵਾਰਸ ਮੇਰਾ ਪੁੱਤਰ, ਮੇਰੀ ਸੰਤਾਨ। ਪਰ ਜੇ ਕੋਈ ਘਰ ਇਹ ਗੱਲ ਆਖਦਾ ਨਹੀਂ, ਇਹ ਸੇਵਕ ਕੀ ਵਸਤ ਹੈ ਤੇ ਸੇਵਕ ਦੇ ਹਿੱਸੇ ਆਈ ਹੈ, ਉਹ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ, ਜਿਨ੍ਹਾਂ ਨੇ ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮੁਰੱਟੀਐ, ਜਿਨ੍ਹਾਂ ਨੇ ਪੁੱਤਰਾਂ ਦੀ ਪਰਵਾਹ ਨਾ ਕਰਕੇ ਤੇ ਸੇਵਕ ਦੀ ਝੋਲੀ ਦੇ ਵਿੱਚ ਗੁਰਿਆਈ ਦੀ ਦਾਤ ਪਾ ਕੇ ਥਾਪਿਆ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਿਰਾਇਆ। ਉਹ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜਦੋਂ ਗੁਰਤਾ ਗੱਦੀ ਤੇ ਬੈਠੇ ਤੇ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਰਹਿੰਦੇ ਹੋਏ ਕਈ ਤਰ੍ਹਾਂ ਦੇ ਪਰਉਪਕਾਰ ਕਈ ਤਰੀਕਿਆਂ ਦੇ ਨਾਲ ਪ੍ਰਚਾਰ ਕੀਤਾ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਤੇ ਵਡਮੁੱਲਾ ਯੋਗਦਾਨ ਆਉਂਦਾ ਗੁਰਮੁਖੀ ਲਿਪੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ, ਜਿਹਨੂੰ ਪੈਂਤੀ ਅੱਖਰੀ ਆਖਦੇ ਹਾਂ, ਜਿਹਨੂੰ ਊੜੇ ਤੋਂ ਰਹਿ ਕੇ ਤੇ ਡਾਢੇ ਤੱਕ ਪੜ੍ਹਦੇ ਹਾਂ। ਜੇ ਇਸ ਲਿਪੀ ਦਾ ਪ੍ਰਚਾਰ ਕਿਸੇ ਨੇ ਕੀਤਾ ਤੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ, ਜਿਨ੍ਹਾਂ ਨੇ ਗੁਰੂ ਨਾਨਕ ਦੀ ਇਸ ਗੱਲ ਤੇ ਮੋਹਰ ਲਾਈ, ਭਾਈ ਜਿਹੜਾ ਆਪਣੀ ਮਾਂ ਬੋਲੀ ਨੂੰ ਤਿਆਗ ਦਿੰਦਾ, ਇਹਦਾ ਭਾਵ ਹੈ ਉਹ ਆਪਣੀ ਮਾਂ ਨੂੰ ਵੀ ਤਿਆਗ ਸਕਦਾ, ਕਿਉਂਕਿ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਇਹ ਗੁਰੂ ਨਾਨਕ ਪਾਤਸ਼ਾਹ ਦੀ ਰਚਨਾ। ਤੇ ਸਤਿਗੁਰੂ ਜੀ ਨੇ ਜਿੱਥੇ ਗੁਰਮੁਖੀ ਦਾ ਪ੍ਰਚਾਰ ਕੀਤਾ, ਜਿੱਥੇ ਹੁਕਮ ਮੰਨਣ ਦੀ, ਪਾਲਣਾ ਕਰਨ ਦੀ ਸਿੱਖਿਆ ਆਪਣੇ ਸਿੱਖਾਂ ਨੂੰ ਦਿੱਤੀ ਤੇ ਘਰ ਦੇ ਵਿੱਚ ਦੋ ਪੁੱਤਰਾਂ ਦਾ ਜਨਮ ਹੁੰਦਾ, ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ। ਦੋ ਧੀਆਂ ਦਾ ਜਨਮ ਹੁੰਦਾ, ਬੀਬੀ ਅਨੋਖੀ ਜੀ, ਬੀਬੀ ਅਮਰੋ ਜੀ। ਉਹਨਾਂ ਨੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਨਾਲ ਨਾਲ ਮੱਲ ਅਖਾੜਿਆਂ ਦੀ ਸ਼ੁਰੂਆਤ ਵੀ ਕੀਤੀ ਤੇ ਸਿੱਖ ਨੂੰ ਇਹ ਹੁਕਮ ਕੀਤਾ ਵੀ ਜਿੱਥੇ ਮਾਨਸਿਕ ਤੌਰ ਤੇ, ਜਿੱਥੇ ਗਿਆਨ ਹਾਸਲ ਕਰਨਾ, ਜਿੱਥੇ ਸ਼ਬਦ ਪੜ੍ਹ ਕੇ ਸੁਰਤ ਨੂੰ ਬਲਵਾਨ ਕਰਨਾ, ਉੱਥੇ ਸਿੱਖ ਨੇ ਕਸਰਤ ਕਰਕੇ, ਉੱਥੇ ਸਿੱਖ ਨੇ ਮੱਲ ਅਖਾੜਿਆਂ ਵਿੱਚ ਆਪਣਾ ਜ਼ੋਰ ਅਜਮਾ ਕੇ ਤੇ ਆਪਣੇ ਤਨ ਨੂੰ ਵੀ ਬਲਵਾਨ ਕਰਨਾ। ਸ਼ਲੋਕਾਂ ਦੇ ਰੂਪ ਦੇ ਵਿੱਚ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਬਾਣੀ ਤੇ ਉਸ ਬਾਣੀ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਜਦੋਂ ਰਾਮਕਲੀ ਕੀ ਵਾਰ ਸੱਤੇ ਬਲਵੰਡ ਦੀ ਰਚਨਾ ਨੂੰ ਪੜ੍ਹੋਗੇ, ਉੱਥੇ ਫਿਰ ਜ਼ਿਕਰ ਮਿਲਦਾ। ਉਹ ਰਚਨਾ ਜਿਹੜੀ ਰਚਨਾ ਦੇ ਵਿੱਚ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦੇ ਧਰਮ ਪਤਨੀ ਬੀਬੀ ਖੀਵੀ ਦਾ ਵੀ ਜ਼ਿਕਰ ਆਉਂਦਾ ਹੈ। ਬਲਵੰਡ ਖੀਵੀ ਨੇਕ ਜਨ ਜਿਨ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਤੇ ਉਸੇ ਬਾਣੀ ਦੇ ਵਿੱਚ ਸਤਿਗੁਰੂ ਦੇ ਬਚਨ ਆਪਾਂ ਸਾਰਿਆਂ ਨੂੰ ਯਾਦ ਨੇ। ਹਜ਼ੂਰ ਨੇ ਕਿਰਪਾ ਕੀਤੀ ਜਿੱਥੇ ਆਖਿਆ, ਲਹਿਣੇ ਦੀ ਫਹਿਰਾਈਐ ਨਾਨਕਾ ਦੋਹੀ ਖਟੀਐ, ਜੋਤ ਓਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ। ਜਿੱਥੇ ਬਚਨ ਪੜਾਂਗੇ, ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖਟੀਐ, ਉੱਥੇ ਅਖੀਰ ਤੇ ਜਾ ਕੇ ਇਹ ਕਿਰਪਾ ਹਜ਼ੂਰ ਨੇ ਕੀਤੀ, ਕਹਿਣ ਲੱਗੇ ਹੋਵੈ ਸਿਫਤ ਖਸਮ ਦੀ ਨੂਰ ਅਰਸ਼ੋਂ ਕੁਰਸ਼ੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਜਿਹੜਾ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਦਰਸ਼ਨ, ਹੁਣ ਦਰਸ਼ਨਾਂ ਦਾ ਭਾਵ ਹੈ ਉਹਨਾਂ ਦੀ ਬਾਣੀ ਦੇ ਵਿੱਚੋਂ ਉਹਨਾਂ ਦਾ ਉਪਦੇਸ਼ ਪੜ੍ਹ ਵੀ ਲਵੇ, ਸਰਵਣ ਵੀ ਕਰੇ ਤੇ ਅਪਣਾਵੇ ਵੀ, ਉਹਨਾਂ ਦੇ ਇਹ ਵਾਲੇ ਦਰਸ਼ਨ ਕਰੇ ਤੇ ਜਨਮਾਂ ਜਨਮਾਂਤਰਾਂ ਦੀ ਮਨ ਨੂੰ ਲੱਗੀ ਹੋਈ ਮੈਲ ਉਹ ਜੀਵ ਆਪਣੀ ਧੋ ਸਕਦਾ। ਇਹ ਥਾਂ ਬਖਸ਼ੀ ਹੈ, ਕਿਉਂਕਿ ਸਰੀਰ ਨੂੰ ਲੱਗੀ ਹੋਈ ਮੈਲ ਧੋਣ ਦੇ ਬੜੇ ਥਾਂ ਨੇ, ਤੀਰਥ ਬੜੇ ਨੇ, ਪਾਣੀਆਂ ਦੇ ਸਰੋਤ ਬੜੇ ਨੇ, ਪਰ ਜੇ ਮਨ ਨੂੰ ਲੱਗੀ ਮੈਲ ਕਿਸੇ ਨੇ ਧੋਣੀ ਹੈ, ਉਹ ਧੋਪੈ ਨਾਵੈ ਕੈ ਰੰਗ ਦੇ ਧਾਰਨੀ ਬਣਨਾ। ਤੇ ਹਜ਼ੂਰ ਆਖਦੇ ਨੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਬਾਣੀ ਵਿੱਚੋਂ ਦਰਸ਼ਨ ਕਰਿਆ ਕਰ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਤੇ ਉਹਨਾਂ ਦੀ ਉਸਤਤ, ਉਹਨਾਂ ਦੀ ਕਿਰਪਾ ਦੇ ਝਲਕਾਰੇ ਸਮੁੱਚੀ ਬਾਣੀ ਵਿੱਚੋਂ ਤੇ ਗੁਰ ਪ੍ਰਤਾਪ ਸੂਰਜ ਗ੍ਰੰਥ ਦੀ ਰਚਨਾ ਦੇ ਵਿੱਚੋਂ ਮਿਲਣਗੇ। ਜਦੋਂ ਇੱਕ ਵਾਰ ਖਡੂਰ ਸਾਹਿਬ ਦੀ ਧਰਤੀ ਦੇ ਲੋਕਾਂ ਨੇ ਕਿਸੇ ਕਰਮਕਾਂਡੀ ਜੋਗੀ ਦੀਆਂ ਗੱਲਾਂ ਵਿੱਚ ਆ ਕੇ ਇਹ ਗੱਲ ਆਖੀ ਵੀ ਜੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਗੁਰੂ ਨੇ ਤੇ ਇਹ ਵਰਖਾ ਕਿਉਂ ਨਹੀਂ ਪਵਾ ਦਿੰਦੇ, ਤੁਹਾਡੀ ਫਸਲ ਸੁੱਕ ਰਹੀ ਹੈ। ਤੇ ਪਿੰਡ ਦੇ ਲੋਕ ਜਿਹੜੇ ਕਿਸਾਨ ਸਨ, ਹੁਣ ਮੀਂਹ ਦੀ ਲੋੜ, ਵਰਖਾ ਦੀ, ਬਰਸਾਤ ਦੀ ਲੋੜ ਕਿਸਾਨ ਨੂੰ ਜ਼ਰੂਰ ਹੁੰਦੀ ਹੈ। ਸਾਰੇ ਚੱਲ ਕੇ ਤੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਕੋਲ ਗਏ, ਕਹਿਣ ਲੱਗੇ, ਸੱਚੇ ਪਾਤਸ਼ਾਹ, ਜੇ ਤੇ ਗੁਰੂ ਹੋ, ਜੇ ਸੱਚਮੁੱਚ ਹੀ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਜੋਤ ਦੇ ਦੂਜੇ ਵਾਰਸ ਹੋ, ਤੇ ਕਿਰਪਾ ਕਰੋ ਸਾਡੇ ਨਗਰ ਦੇ ਵਿੱਚ ਮੀਂਹ ਪਵਾ ਦਿਓ। ਨਹੀਂ ਤੇ ਜੋਗੀ ਨੇ ਇਹ ਗੱਲ ਆਖੀ ਹੈ, ਜੇ ਮੀਂਹ ਨਹੀਂ ਪਵਾ ਸਕਦੇ ਨਗਰ ਛੱਡ ਦਿਓ ਤੇ ਮੀਂਹ ਮੈਂ ਪਵਾ ਦਵਾਂਗਾ। ਭਾਵੇਂ ਸਤਿਗੁਰੂ ਕਰਨ ਕਾਰਨ ਸਮਰੱਥ ਸਨ, ਪਰ ਉੱਥੇ ਬਚਨ ਕਹੇ, ਭਾਈ ਕੁਦਰਤ ਦੇ ਨਿਯਮਾਂ ਦੇ ਨਾਲ ਛੇੜਛਾੜ ਕਰਨੀ ਇਹ ਸਿੱਖ ਦਾ ਕਰਮ ਨਹੀਂ। ਹਾਂ, ਤੁਹਾਡੇ ਕਹਿਣ ਦੇ ਮੁਤਾਬਕ ਨਗਰ ਨੂੰ ਛੱਡਣ ਵਿੱਚ ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਜਦੋਂ ਗੁਰਤਾ ਗੱਦੀ ਮਿਲੀ ਤੇ ਉਦੋਂ ਵੀ ਦਿੱਤਾ ਛੋੜ ਕਰਤਾਰਪੁਰ ਆਣ ਖਡੂਰੈ ਜੋਤ ਜਗਾਈ। ਤੇ ਉਸ ਸਮੇਂ ਜਦੋਂ ਮੀਂਹ ਦੀ ਗੱਲ ਆਈ, ਸਤਿਗੁਰੂ ਜੀ ਨੇ ਕੁਦਰਤ ਦੇ ਭਾਣੇ ਵਿੱਚ ਰਹਿੰਦਿਆਂ ਹੋਇਆਂ ਨਗਰ ਛੱਡ ਦਿੱਤਾ। ਪਰ ਜਦੋਂ ਲੋਕਾਂ ਨੇ ਦੁਬਾਰਾ ਜੋਗੀ ਨੂੰ ਜਾ ਕੇ ਕਿਹਾ ਵੀ ਹੁਣ ਤੇ ਗੁਰੂ ਵੀ ਨਗਰ ਵਿੱਚੋਂ ਜਾ ਚੁੱਕਾ ਤੇ ਹੁਣ ਤੂੰ ਵਰਖਾ ਪਵਾ, ਸਾਡੀ ਖੇਤੀ ਹਰੀ ਭਰੀ ਹੋਵੇ। ਪਰ ਜਦੋਂ ਬੜੇ ਯਤਨਾਂ ਦੇ ਨਾਲ ਮੀਂਹ ਨਾ ਪਿਆ ਤੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਇਹ ਬਚਨ ਕਹੇ ਵੀ ਹੁਣ ਜੇ ਸੱਚਮੁੱਚ ਵਰਖਾ ਚਾਹੁੰਦੇ ਹੋ ਤੇ ਉਸ ਜੋਗੀ ਨੂੰ, ਉਸ ਤਪੇ ਨੂੰ ਧੂ ਕੇ ਆਪਣੇ ਖੇਤਾਂ ਵਿੱਚ ਲਿਜਾਵੋ। ਜਿੱਥੇ ਜਿੱਥੇ ਧੂ ਕੇ ਉਹਨੂੰ ਖੇਤਾਂ ਵਿੱਚ ਲਿਜਾਵੋਗੇ, ਗੁਰੂ ਕਿਰਪਾ ਕਰੇਗਾ, ਵਰਖਾ ਹੋਵੇਗੀ। ਤੇ ਸੱਚਮੁੱਚ ਜਦੋਂ ਮੌਲੇ ਧਾਰ ਮੀਂਹ ਪਿਆ, ਨਗਰ ਨੇ ਆ ਕੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦੇ ਦਰ ਤੇ ਭੁੱਲ ਵੀ ਬਖਸ਼ਾਈ ਤੇ ਵਾਪਸ ਆਪਣੇ ਨਗਰ ਵਿੱਚ ਵੀ ਲੈ ਕੇ ਗਏ। ਤੇ ਜਦੋਂ ਗੁਰੂ ਨੇ ਅਖੀਰ ਵਿੱਚ ਉਪਦੇਸ਼ ਦਿੱਤਾ, ਉਹ ਵੀ ਹੁਕਮ ਮੰਨਣ ਦਾ, ਕਹਿਣ ਲੱਗੇ, ਆ ਬੱਦਲਾਂ ਵੱਲ ਵੇਖ ਕੇ ਅੰਦਾਜ਼ੇ ਲਾਉਣੇ ਬੰਦ ਕਰੋ। ਆ ਕਿਸੇ ਕਰਮਕਾਂਡੀ ਦੇ ਕੋਲ ਜਾ ਕੇ ਇਹ ਗੱਲ ਦੇ ਜਿਹੜਾ ਦਾਅਵੇ ਕਰਦਾ ਵੀ ਮੈਂ ਮੀਂਹ ਪਵਾ ਦਿੰਨਾ, ਮੈਂ ਹਵਾ ਚਲਾ ਦਿੰਨਾ, ਮੈਂ ਫਲਾਣਾ ਕਰਮ ਕਰ ਦਿੰਨਾ, ਇਹਨਾਂ ਲੋਕਾਂ ਦਾ ਸਾਥ ਛੱਡ ਦਿਓ ਤੇ ਇਹ ਯਾਦ ਰੱਖੋ, ਕਿਆ ਉੱਠ ਉੱਠ ਦੇਖੈ ਬਪੁੜੇ ਇਸ ਮੇਘੈ ਹੱਥ ਕਿਛ ਨਾਹੀ, ਜਿਨ ਇਹ ਮੇਘ ਪਠਾਇਆ ਤਿਸ ਰਾਖੋ ਮਨ ਮਾਹੇ। ਕਹਿਣ ਦਾ ਭਾਵ ਵੀ ਸਿੱਖ ਬੱਦਲਾਂ ਦਾ ਪੁਜਾਰੀ ਨਹੀਂ, ਸਿੱਖ ਇੰਦਰ ਦੇਵਤੇ ਦਾ ਪੁਜਾਰੀ ਨਹੀਂ, ਸਿੱਖ ਤੇ ਉਹਦਾ ਪੁਜਾਰੀ ਹੈ ਜਿਨਨੇ ਬੱਦਲਾਂ ਨੂੰ ਵੀ ਪੈਦਾ ਕੀਤਾ, ਜਿਨਨੇ ਇੰਦਰ ਵਰਗੇ ਦੇਵਤੇ ਵੀ ਪੈਦਾ ਕੀਤੇ। ਇਹ ਹੁਕਮ ਦੇ ਕੇ ਤੇ ਗੁਰੂ ਦੇ ਭਾਣੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਿੱਖੀ ਦੀ ਸੇਵਾ ਕੀਤੀ, ਪ੍ਰਚਾਰ ਕੀਤਾ ਤੇ ਅੰਤ ਨੂੰ ਇਹੀ ਗੁਰਿਆਈ ਦਾ ਛਤਰ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸੀਸ ਤੇ ਝੁਲਾ ਕੇ ਤੇ ਸਤਿਗੁਰੂ ਜੀ ਇਸ ਸੰਸਾਰ ਤੋਂ ਸਰੀਰ ਕਰਕੇ ਰੁਖਸਤ ਹੋਏ ਤੇ ਜੋਤ ਗੁਰੂ ਅਮਰਦਾਸ ਪਾਤਸ਼ਾਹ ਵਿੱਚ ਟਿਕਾ ਦਿੱਤੀ।
ਦਾਸ ਦਾ ਸਮਾਂ ਸਮਾਪਤ ਹੈ। ਅਤੀ ਸਤਿਕਾਰਯੋਗ ਭਾਈ ਅਰਵਿੰਦਰਜੀਤ ਸਿੰਘ ਜੀ, ਜਿਹੜੇ ਪਿਛਲੇ ਸਮੇਂ ਵਿਦੇਸ਼ ਦੀ ਧਰਤੀ ਤੇ ਪ੍ਰਚਾਰ ਕਰਨ ਵਾਸਤੇ ਗਏ ਸਨ, ਗੁਰੂ ਦੀ ਕਿਰਪਾ ਸਦਕਾ, ਗੁਰੂ ਦੀ ਬਖਸ਼ਿਸ਼ ਸਦਕਾ ਉਹ ਵਾਪਸ ਅੱਜ ਫੇਰ ਇਸ ਗੁਰੂ ਘਰ ਵਿਖੇ ਹਾਜ਼ਰੀ ਭਰਨ ਆਏ ਨੇ, ਜਿੱਥੇ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸੰਗਤ ਵੱਲੋਂ ਅਸੀਂ ਉਹਨਾਂ ਨੂੰ ਜੀਓ ਆਇਆਂ ਆਖਦੇ ਹਾਂ। ਉੱਥੇ ਹੀ ਹੁਣ ਉਹਨਾਂ ਨੂੰ ਬੇਨਤੀ ਹੈ ਕਿ ਸੰਗਤ ਦੇ ਦਰਸ਼ਨ ਕਰਕੇ ਗੁਰਬਾਣੀ ਕੀਰਤਨ, ਨਾਮ ਸਿਮਰਨ ਅਭਿਆਸ ਦੇ ਨਾਲ ਸੰਗਤ ਨੂੰ ਜੋੜਨ। ਭੁੱਲਾਂ ਦੀ ਖਿਮਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।